ਤਾਂ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਲੋਕ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ? ਲੋਕਲ ਬੰਦਾ ਵੀ ਆ ਜਾ ਨਹੀਂ ਰਿਹਾ ਹੁਣ।
ਲੋਕਲ ਬੰਦਾ ਤੁਰ ਕੇ ਵੀ ਲੰਘ ਸਕਦਾ ਜੀ।
ਪਰਦੇਸੀ ਬੰਦਾ ਪੈਦਲ ਵੀ ਨਹੀਂ ਆ ਸਕਦਾ।
ਬੰਦਾ, ਹਾਂਜੀ ਹਾਂ, ਬੰਦਾ ਜੀ ਬਿਲਕੁਲ, ਦਿੱਕਤਾਂ ਬਹੁਤ ਜ਼ਿਆਦਾ ਹੈ ਜੀ।
ਬਾਕੀ ਐਡੀ ਗੱਲ ਹੈ ਨਹੀਂ ਜਿੱਡੀ ਗੱਲ ਇਹਨਾਂ ਨੇ ਬਣਾਤੀ ਜੀ। ਇਹ ਕਿਸੇ ਨੇ ਕੁਛ ਜ਼ਮੀਨ ਵਾਲੇ ਨੇ ਇੱਧਰ ਉੱਧਰ ਉੱਧਰ ਬਿਜ਼ਨਸ ਹੋ ਗਿਆ, ਪੈਦਲ ਵੀ ਨਹੀਂ ਬੰਦਾ ਆ ਸਕਦਾ ਬਿਲਕੁਲ।
ਤਾਂ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ, ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ? ਲੋਕਲ ਬੰਦਾ ਵੀ ਆ ਜਾ ਨਹੀਂ ਰਿਹਾ ਹੁਣ।
ਲੋਕਲ ਬੰਦਾ ਤੁਰ ਕੇ ਵੀ ਲੰਘ ਸਕਦਾ ਜੀ।
ਪਰਦੇਸੀ ਬੰਦਾ ਪੈਦਲ ਵੀ ਨਹੀਂ ਆ ਸਕਦਾ।
ਬੰਦਾ, ਹਾਂਜੀ ਹਾਂ, ਬੰਦਾ ਜੀ ਬਿਲਕੁਲ, ਦਿੱਕਤਾਂ ਬਹੁਤ ਜ਼ਿਆਦਾ ਹੈ ਜੀ। ਹਾਂਜੀ।
ਕਿਵੇਂ कैसे देखते हो आप, जैसे इन्होंने माहौल बना दिया यार, हिंदुस्तान पाकिस्तान के बॉर्डर जैसा, बीएसएफ लगा दी, अलग अलग फोर्स लगा दी, कितने लेयर की अपना लेयर में अपना बैरिकेड लगा दिए।
ਬਾਕੀ ਐਡੀ ਗੱਲ ਹੈ ਨਹੀਂ ਜਿੱਡੀ ਗੱਲ ਇਹਨਾਂ ਨੇ ਬਣਾਤੀ ਜੀ। ਇਹ ਵੀ ਐਡੇ ਤਾਂ ਸਾਲਾ ਪਾਕਿਸਤਾਨ ਬਾਰਡਰ ਨਹੀਂ ਹੁੰਦਾ ਜਿੱਡੀ ਸਿਸਟਮ ਇਹਨਾਂ ਨੇ ਬਣਾ ਦਿਆ ਜੀ। ਸਭ ਤੋਂ ਵੱਡੀ ਬਾਤ, ਜੋ ਪਰਦੇਸੀ ਲੇਡੀਜ਼ ਆ ਰਹੇ ਨੇ ਜਾਂ ਬੱਚੇ ਨੇ ਸਕੂਲ ਵਾਲੇ, ਜੇ ਕਿਸੇ ਨੇ ਕੁਛ ਜ਼ਮੀਨ ਵਾਲੇ ਨੇ ਇੱਧਰ ਉੱਧਰ ਉੱਧਰ ਬਿਜ਼ਨਸ ਹੋ ਗਿਆ, ਪੈਦਲ ਵੀ ਨਹੀਂ ਬੰਦਾ ਆ ਸਕਦਾ ਬਿਲਕੁਲ, ਖਤਮ ਕਰ ਦੇ ਇਹਨਾਂ ਨੇ ਜੀ।
ਕਈਆਂ ਦੀ ਜ਼ਮੀਨ ਇੱਧਰਲੇ ਪਾਸੇ ਤੇ ਕਈਆਂ ਦੀ ਉੱਧਰਲੇ ਪਾਸੇ, ਉਹਨਾਂ ਨੇ ਖੇਤੀ ਵੀ ਕਰਨੀ ਹੁੰਦੀ, ਉਹਨਾਂ ਨੂੰ ਵੀ ਦਿੱਕਤ ਆ ਰਹੀ ਹੈ।
ਉਹੀ ਚੀਜ਼ ਕਹਿ ਰਿਹਾ ਨਾ, ਸਾਹਮਣੇ ਪਿੰਡ ਆ ਗਏ ਜੀ, ਉਹ ਦਾਤਾ ਵਾਲਾ ਉਹਨਾਂ ਦਾ ਕਾਰੋਬਾਰ ਹੈ, ਜੋ ਖਨੌਰੀ ਆ ਗਿਆ ਜਾਂ ਉਰੇ ਆ ਗਿਆ, ਉਰੇ ਪਰ ਜਾਣਾ ਹੈ, ਬਿਲਕੁਲ ਇਹ ਸਿਸਟਮ ਕਵਰੇ ਨਹੀਂ, ਬਿਲਕੁਲ ਪੈਦਲ ਨਹੀਂ ਜਾ ਸਕਦਾ। ਖੇਤ ਮੈਂ ਕਰੰਟ ਵਾਲੀ ਤਾਰ ਲਾਤੀ, ਇਸ ਤੋਂ ਵੱਡਾ ਸਿਸਟਮ ਕੀ ਹੋਊਗਾ?
ਨਹੀਂ, ਖੇਤ 'ਚ ਕਰੰਟ ਛੱਡਤਾ ਹੋਇਆ।
ਆਪ ਇਹ ਦੇਖੋ, ਅੱਜ ਦਾ ਨਹੀਂ ਕੱਲ ਛੱਡ ਰੱਖਿਆ ਜੀ, ਦੇਖੋ ਆਪ ਕਿੰਨਾ ਵੱਡਾ ਸਿਸਟਮ ਹੈ, ਕੀ ਸਿਸਟਮ ਹੈ ਇਹ? ਸਾਹਮਣੇ ਕਰਦੀ ਪੈਂਦਾ ਚਾਰ ਚਾਰ ਲੇਅਰਾਂ ਉੱਪਰ ਕੈਮਰੇ, ਇਹਨਾਂ ਦਾ ਪਾਕਿਸਤਾਨ ਬਾਰਡਰ ਤੇ ਨਹੀਂ ਹੁੰਦਾ ਜੋ ਸਿਸਟਮ ਇਹਨਾਂ ਨੇ ਉਰੇ ਕਰ ਰੱਖਿਆ ਜੀ। ਬੰਦਾ ਪੈਦਲ ਨਹੀਂ ਆ ਸਕਦਾ, ਸਭ ਤੋਂ ਵੱਡੀ ਗੱਲ ਤਾਂ ਤੁਸੀਂ ਇਹ ਦੇਖੋ ਨਾ, ਪੈਦਲ ਤਾਂ ਬੰਦਾ ਆ ਸਕਦਾ, ਚਲ ਪਰਾਂ ਬੰਦਾ ਹੋਰ ਕਰ ਲੇ।
ਕਿਸਾਨ ਹਜੇ ਆਉਣ ਨਾ ਆਉਣ ਬਾਅਦ ਦੀਆਂ ਗੱਲਾਂ, ਮੀਟਿੰਗ ਹਜੇ ਹੋਣੀ ਹੈ, ਪਰ ਲੋਕਾਂ ਨੂੰ ਪਰੇਸ਼ਾਨੀ ਪਹਿਲਾਂ ਹੀ ਹੋ ਰਹੀ ਹੈ।
ਬਾਅਦ ਦੀਆਂ ਗੱਲਾਂ ਜੀ। ਹਾਂਜੀ ਹਾਂ, ਬਹੁਤ ਜ਼ਿਆਦਾ ਨਜਾਇਜ਼ ਆ, ਮਾੜੀ ਮੋਟੀ ਨਹੀਂ ਪੈ ਕਹਿ ਸਕਦੇ, ਬਹੁਤ ਜ਼ਿਆਦਾ ਨਜਾਇਜ਼ ਆ।
ਇੰਟਰਨੈਟ ਵੀ ਕਿਹਾ ਜਾ ਰਿਹਾ ਬੰਦ ਕਰਤਾ, ਇੰਟਰਨੈਟ ਵੀ ਬੰਦ ਕੀਤਾ ਕਿ ਚੱਲ ਰਿਹਾ ਹਜੇ?
ਬਿਲਕੁਲ ਨਹੀਂ, ਪੰਜਾਬ 'ਚ ਚਾਲੂ ਹੈ, ਹਰਿਆਣਾ 'ਚ ਬੰਦ ਹੈ ਜੀ ਕੱਲ੍ਹ ਤੋਂ, ਹਰਿਆਣਾ 'ਚ ਬੰਦ ਹੈ ਜੀ।
ਹਰਿਆਣੇ 'ਚ ਬੰਦ ਕਰ। ਤਾਂ ਬਿਲਕੁਲ ਕੁਝ ਹੋਰ ਲੋਕ ਵੀ ਨੇ ਇੱਥੇ।
कल से बंद है जी।
सर, आप कहाँ से कहाँ जा रहे थे आप?
गांव धनौरी है जी अपना तो।
ठीक है,
हाँ, अपना ये दाता सिंह वाला होके जाना था जी।
तो कितनी परेशानी आ रही है आपको जो 2-3 दिन पहले ही बॉर्डर सील कर दिया गया है?
पूरी परेशानी है जी। ये तो बॉर्डर ऐसे तो होना नहीं चाहिए जी। ये स्टेट ही है, ये कौन सा देश है अलग है? ये तो वो दिखा दिया, अलग देश वाला काम दिखा दिया।
जी बिल्कुल, जैसे आप बोले अलग देश वाला माहौल तो पूरा वही लग रहा है जैसे इंडिया पाकिस्तान का बॉर्डर है।
माहौल तो वही वही ये तो बंटवारा ही कर दिया ये मान के चलो।
इतनी लेयर में सिक्योरिटी तो वहाँ पे नहीं है।
हाँ, ये तो बंटवारा ही कर दिया, ऐसा ही लग रहा है ये तो।
तो आम लोगों को कितनी दिक्कतें आ रही हैं?
दिक्कत तो आ रही है जी, अपने तो खेत हैं जी, गुआंढ है पूरा शहर में आए थे सब्जी लेने, सब्जी लगानी है, प्योद है जी साथ में। ये बताओ जी कहाँ को जाएंगे, ये सील ही कर रखे है।
काम करने में जाने नहीं दे रहे।
नहीं जी, अपने तो खेत ही है।
ਮਰੀਜ਼ ਵੀ ਨਹੀਂ ਆ ਸਕਦਾ ਜੀ, ਜੋ ਮਰੀਜ਼ ਹੈ, ਕੋਈ ਬਿਮਾਰ ਹੈ, ਬਿਲਕੁਲ ਰਸਤੇ ਨਹੀਂ ਹੈ ਨਾ, ਗੰਨਾ ਕਿਸੇ ਕੀ ਲੈਂਗੁਏਜ ਸੁਣਦੇ ਹੈਗੇ ਵੀ ਗੱਲਬਾਤ ਨਹੀਂ ਸੁਣ ਰਹੇ। ਮੰਨ ਲਓ ਬਾਹਰ ਦੇ ਬੰਦੇ ਦਾ ਕਿੰਨੇ ਮੁੰਡੇ ਖੁੰਡੇ ਜਾਂ ਪ੍ਰਦੇਸੀ, ਉਨਕੋ ਲੈਂਗੁਏਜ ਨਹੀਂ ਸਮਝ ਆਉਂਦੀ ਹੈਗੀ। ਜਾਂ ਕੋਈ ਐਂਬੂਲੈਂਸ ਹੈ, ਬਿਮਾਰ ਹੈ, ਆਪ ਇਹ ਦੇਖੋ ਨਾ ਬਿਲਕੁਲ ਵੀ ਸਾਹਮਣੇ ਇਹ ਨਹੀਂ ਗੱਲ।
ये तो तानाशाही वाला काम हो गया जी, तानाशाही सरकार वाला काम हो गया।
अंकल, आप कैसे देखते हो, क्या माहौल बना के रख दिया उन्होंने बॉर्डर का?
कुछ नहीं जी, बेकार कर रखे सारा सौदा।
इतने इतने तो कोई भी नहीं करता जितना इनती कर रखे।
ਜੋ ਸਬਜ਼ੀ ਵਾਲਾ ਹੈਗਾ ਜੀ ਸਾਡੇ ਏਰੀਆ, ਮੰਨ ਲਓ ਸਬਜ਼ੀ ਨਹੀਂ ਆ ਸਕਦੀ, ਦੁੱਧ ਲੱਸੀ ਸਾਰਾ ਖਤਮ ਹੈ।
ऐसा तो होना नहीं चाहिए जी जैसा इन्होंने कर रखे अब तो।
2 घंटे खड़ रहा है।
ਹੁਣ ਕੁਝ ਬੰਦੇ ਜੀ ਦੁੱਧ ਵਗੈਰਾ ਦਾ ਕੰਮ ਕਰਦੇ ਨੇ, ਉਹਨਾਂ ਡੇਲੀ ਦੁੱਧ ਪਾ ਕੇ ਆਪਦਾ ਗੁਜ਼ਾਰਾ ਕਰਦਾ ਹੈ। ਜੇ ਸਬਜ਼ੀ ਵਾਲੇ ਬੰਦੇ ਨੇ ਜਿਹਨੂੰ ਸਬਜ਼ੀ ਦੇਣੀ ਹੈ, ਬਿਲਕੁਲ ਖਤਮ ਹੈ ਜੀ ਸਿਸਟਮ ਜੀ ਇਹ।
और हमारा तो कल से भी नेट बंद है, हमारा क्या कसूर है जी? कंपनियां पैसे ले रही है सरकार को ये नेट नहीं अपना हरियाणा में अपना तो गांव तो नहीं, अपना तो बिल्कुल नेट बंद है जी कल से बंद पड़ा है जी।
पंजाब की तरफ तो नेट चल रहा है, आपके हरियाणा में नेट बंद है, कल से नेट बंद पड़ा है।
और 13 तारीख का बोल रखा है जी, रात को चलेगा 12 बजे।
अच्छा, आपके हरियाणा में क्या माहौल है किसानों का, उनकी कैसी तैयारी है?
किसानों का ये किसानों का तो पता नहीं, हम भी वैसे तो किसान है, लेकिन ऐसा माहौल देख के तो फिर जाना ही फायदा वहाँ पे। जब देखते हैं आगे क्या होगा, साथ रहेंगे ट्रैक्टर वाले किसान, हम तो जाना पड़ेगा हमको तो।
ਤਾਂ ਪਰੇਸ਼ਾਨੀਆਂ ਜ਼ਰੂਰ ਜਿਹੜੀਆਂ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਆ ਰਹੀਆਂ ਨੇ। ਤਾਂ ਬਾਰਡਰ ਨੂੰ ਕੰਡੀਲੀਆਂ ਤਾਰਾਂ ਲਾ ਕੇ, ਕੰਕਰੀਟ ਦੀਆਂ ਸਲੈਬਾਂ ਲਾ ਕੇ, ਵੱਡੇ ਵੱਡੇ ਕੰਟੇਨਰ ਲਾ ਕੇ ਕਈ ਲੇਅਰ ਦੇ ਵਿੱਚ ਜਿਹੜੀ ਕਿ ਸੁਰੱਖਿਆ ਵਾ ਉਹ ਕੀਤੀ ਗਈ ਹੈ। ਤਾਂ ਆਮ ਲੋਕਾਂ ਨਾਲ ਗੱਲਬਾਤ ਕੀਤੀ ਹੈ। ਇੱਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪੰਜਾਬ ਤੋਂ ਆ ਰਿਹਾ ਰਸਤਾ ਜਿਹੜਾ ਕਿ ਖਨੌਰੀ ਤੋਂ ਦਿੱਲੀ ਵੱਲ ਨੂੰ ਜਾਂਦਾ ਹੈ, ਤਾਂ ਪਹਿਲਾਂ ਹੀ ਕਈ ਜਗ੍ਹਾ ਤੇ ਜਿਹੜੀ ਕਿ ਬੈਰੀਕੇਡਿੰਗ ਹੈ। ਤਕਰੀਬਨ ਜੇਕਰ ਗੱਲ ਕਰੀਏ ਤਾਂ 15 ਤੋਂ 20 ਕਿਲੋਮੀਟਰ ਪਹਿਲਾਂ ਵੀ ਬੈਰੀਕੇਡਿੰਗ ਕੀਤੀ ਗਈ ਹੈ ਪੁਲਿਸ ਦੇ ਵੱਲੋਂ। ਉਸ ਤੋਂ ਬਾਅਦ ਫਿਰ ਇੱਕ ਵਾਰ ਬੈਰੀਕੇਡਿੰਗ ਕੀਤੀ ਗਈ ਹੈ। ਤਾਂ 2 ਤੋਂ 3 ਕਿਲੋਮੀਟਰ ਪਹਿਲਾਂ ਜਿਹੜਾ ਕਿ ਗੱਡੀਆਂ ਨੂੰ ਰੋਕ ਦਿੱਤਾ ਗਿਆ ਹੈ, ਬਾਰਡਰ ਵਾਲੇ ਪਾਸੇ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਜਿਨ੍ਹਾਂ ਲੋਕਾਂ ਦੇ ਨਾਲ ਪਿੰਡ ਲੱਗਦੇ ਨੇ, ਜਿਨ੍ਹਾਂ ਲੋਕਾਂ ਦੇ ਨਾਲ ਖੇਤ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਕਿ ਸਾਹਮਣਾ ਵਾ ਉਹ ਕਰਨਾ ਪੈ ਰਿਹਾ ਵਾ। ਤਾਂ ਕਈ ਲੇਅਰ ਦੀ ਜਿਹੜੀ ਕਿ ਸੁਰੱਖਿਆ ਵਾ ਉਹ ਇੱਥੇ ਕੀਤੀ ਗਈ ਹੈ। ਬੈਰੀਕੇਡ ਲਗਾਏ ਗਏ ਨੇ, ਕੰਕਰੀਟ ਦੀਆਂ ਸਲੈਬਾਂ ਲਗਾਈਆਂ ਗਈਆਂ ਨੇ, ਕੰਡੇਲੀ ਤਾਰ ਲਗਾਈ ਗਈ ਹੈ। ਜਿਵੇਂ ਲੋਕਾਂ ਨੇ ਦੱਸਿਆ ਕਿ ਲੋਕਾਂ ਦੇ ਖੇਤਾਂ ਦੇ ਨਾਲ ਨਾਲ ਤਾਰਾਂ ਦੇ ਵਿੱਚ ਜਿਹੜਾ ਕਰੰਟ ਹੈ ਉਹ ਵੀ ਛੱਡਣ ਦੀ ਜਿਹੜੀ ਕਿ ਤਿਆਰੀ ਕੀਤੀ ਗਈ ਹੈ। ਤੇ ਹਰਿਆਣਾ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਇੰਟਰਨੈਟ ਆ ਉਹ ਵੀ ਬੰਦ ਕੀਤਾ ਗਿਆ। ਤਾਂ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਖੱਜਲ ਖੁਆਰੀ ਹੈ ਉਹ ਦੇਖਣ ਨੂੰ ਹੋ ਰਹੀ ਹੈ। ਤਾਂ ਕੁਝ ਕਿਸਾਨ ਵੀ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਕਿ ਮਾਹੌਲ ਦੇਖਣ ਆਏ ਆ, ਕੱਲ੍ਹ ਨੂੰ ਉਹਨਾਂ ਦੀ ਜਿਹੜੀ ਕਿ ਤਿਆਰੀ ਹੈ ਦਿੱਲੀ ਨੂੰ ਜਾਣਗੇ। ਤਾਂ ਸੰਗਰੂਰ ਦੂਜੇ ਪਾਸੇ ਕਿਸਾਨ ਪਹੁੰਚੇ ਹੋਏ ਨੇ, ਉਹਨਾਂ ਦਾ ਇਹ ਕਹਿਣਾ ਹੈ ਚਾਹੇ ਜਿੰਨੀ ਮਰਜ਼ੀ ਸੁਰੱਖਿਆ ਕਰ ਲੈਣ, ਜਿੰਨੇ ਮਰਜ਼ੀ ਕੰਕਰੀਟ ਦੀਆਂ ਸਲੈਬਾਂ ਲਾ ਲੈਣ, ਕਈ ਕਈ ਟਨ ਦੇ ਪੱਥਰ ਲਗਾ ਲੈਣ, ਪਰ ਅਸੀਂ JCB ਮਸ਼ੀਨਾਂ ਕਰੇਨਾਂ ਨਾਲ ਲੈ ਕੇ ਤੁਰੇ ਹਾਂ, ਇਹ ਸਾਰੇ ਪੱਥਰ ਪੱਟ ਕੇ ਨਾਲ ਲੈ ਕੇ ਜਾ ਕੇ ਦਿੱਲੀ ਜਿਹੜਾ ਕਿ ਜ਼ਰੂਰ ਪਹੁੰਚਾਂਗੇ। ਤਾਂ ਹੁਣ ਦੇਖਣਾ ਹੋਵੇਗਾ, ਅੱਜ ਮੀਟਿੰਗ ਵੀ ਹੈ ਕੇਂਦਰ ਦੇ ਮੰਤਰੀ ਅਤੇ ਪੰਜਾਬ ਦੇ ਕਿਸਾਨਾਂ ਦੀ, ਤਾਂ ਕੀ ਜਿਹੜਾ ਕਿ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਸਾਨੀ ਅੰਦੋਲਨ ਟਲਦਾ ਜਾਂ ਫਿਰ ਕੱਲ੍ਹ ਤੋਂ ਵੱਡੀ ਗਿਣਤੀ ਵਿੱਚ ਕਿਸਾਨ ਬਾਰਡਰਾਂ ਦੇ ਵੱਲ ਕੂਚ ਕਰਨਗੇ। ਕੈਮਰਾ ਪਰਸਨ ਸੰਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ।